ਮੋਦੀ ਸਾਹਿਬ ਦੇ ਰਸ਼ੀਆ ਦੌਰੇ ਤੋਂ ਬਾਅਦ ਅਮਰੀਕਾ ਕਿਤੇ ਨਾ ਕਿਤੇ ਨਾ ਖਫਾ ਜਿਹਾ ਹੈ ਤੇ ਚੋਭਾਂ ਜਿਹੀਆਂ ਮਾਰਦਾ, ਉਹ ਦਬਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਹੈ ਹਿੰਦੁਸਤਾਨ ਨੂੰ। ਕੀ ਕਾਰਨ ਹੈ ਜੀ?
ਦੇਖੋ, ਗੱਲ ਇਹ ਆ ਕਿ ਸੁਖਮ ਸਾਹਿਬ, ਜੀਓ ਪੋਲਿਟਿਕਸ ਦੇ ਵਿੱਚ ਇਹੀ ਕੁਝ ਚੱਲਦਾ ਹੁੰਦਾ ਹੈ।
ਜੀ।
ਹਿੱਤ ਚੱਲਦੇ ਹੁੰਦੇ ਆ, ਦਾਬਾ ਚੱਲਦਾ ਹੁੰਦਾ।
ਹੂੰ
ਸਾਰਿਆਂ ਨੂੰ ਆਪਣੇ ਹਿੱਤ ਪਿਆਰੇ ਹੁੰਦੇ। ਉੱਦਾਂ ਕਹਿਣਗੇ ਕਿ ਅਸੀਂ ਭਾਈ ਭਾਈ, ਜਾਂ ਕਮਰੇ ਦੇ ਵਿੱਚ ਤੇ ਛਿੱਤਰੋ ਛਿੱਤਰੀ ਵੀ ਹੋ ਜਾਂਦੇ ਆ, ਬਾਹਰ ਆ ਕੇ ਕਹਿਣਗੇ ਕਿ ਸਾਡੀ ਗੱਲਬਾਤ ਬਹੁਤ ਅੱਛੀ ਹੋਈ ਹੈ ਜੀ।
ਹੂੰ ਹੂੰ ਜੀ, ਬਿਲਕੁਲ।
ਇਹ ਜੀਓ ਪੋਲਿਟਿਕਸ ਦਾ ਹਿੱਸਾ ਆ।
ਹੂੰ
ਹੁਣ ਦੇਖੋ, ਅਮਰੀਕਾ ਨੇ ਜੋ ਕੀਤਾ, ਉਹਦੇ ਵਿੱਚ ਉਹਨਾਂ ਦੀ ਨਾ ਇੱਕ ਸੰਸਦੀ ਕਮੇਟੀ ਹੁੰਦੀ ਹੈ, ਜਿਵੇਂ ਆਪਣੇ ਇੱਧਰ ਸੰਸਦੀ ਕਮੇਟੀ ਹੁੰਦੀ ਹੈ, ਤਾਂ ਉਹ ਮਤਲਬ ਕਿ ਪੁੱਛਦੀ ਹੈ ਉੱਥੋਂ ਦੇ ਜਿਹੜੇ ਡਿਬੇਟ ਹੈ।
ਜੀ, ਬਿਲਕੁਲ। ਹੂੰ
ਵੈਸੇ ਤੁਸੀਂ ਉਹ ਦੇਖੇ ਹੋਣੇ ਆ ਰਾਸ਼ਟਰਪਤੀ ਉਮੀਦਵਾਰਾਂ ਦੇ ਕਿਸ ਤਰ੍ਹਾਂ ਦੇ ਡਿਬੇਟ ਹੈ, ਇਸੇ ਤਰ੍ਹਾਂ ਦੇ ਹੀ ਉਹਨਾਂ ਦੇ ਜਿਹੜੇ ਆ ਨਾ ਪਾਰਲੀਮੈਂਟ ਦੇ ਵਿੱਚ ਵੀ ਡਿਬੇਟ ਦੇਖਣ ਯੋਗ ਹੁੰਦੇ ਆ।
ਬਿਲਕੁਲ ਬਿਲਕੁਲ।
ਯੂਕੇ ਦੇਖ ਲਓ, ਯੂਐਸ ਦੇਖ ਲਓ, ਇਹਨਾਂ ਦੇ ਡਿਬੇਟ ਕਾਫੀ ਹੈਲਦੀ ਹੁੰਦੇ ਨੇ।
ਜੀ, ਜੀ।
ਹਾਲਾਂਕਿ ਸਭ ਕੁਝ ਹੈ ਉੱਥੇ ਵੀ, ਲੌਬਿੰਗ ਸਭ ਕੁਝ ਹੈ ਉੱਥੇ ਜਿਵੇਂ ਆਪਣੇ ਆ। ਤਾਂ ਉਹ ਜਵਾਬ ਲੈਂਦੇ ਨੇ ਕਿ ਭਾਈ ਯਾਰ ਉਹ ਰਸ਼ੀਆ ਨਾਲ ਕਿਉਂ ਚਲੇ ਗਏ?
ਜੀ। ਹੂੰ
ਤਾਂ ਜਿਹੜੇ ਉਹ ਡੋਨਲਡ ਲੂ ਸਾਹਿਬ ਹੈਗੇ ਆ ਕੋਈ, ਤਾਂ ਮੇਰੇ ਖਿਆਲ ਦੇ ਨਾਲ ਉਹ ਕਹਿ ਲਓ ਜਿਵੇਂ ਆਪਣੇ ਇੱਥੇ ਕਹਿ ਲਈਏ ਆਪਾਂ ਇੱਕ ਵਿਦੇਸ਼ ਮੰਤਰੀ ਹੋ ਗਿਆ, ਇੱਕ ਜੂਨੀਅਰ ਵਿਦੇਸ਼ ਮੰਤਰੀ, ਵਿਦੇਸ਼ ਰਾਜ ਮੰਤਰੀ ਹੋ ਗਿਆ।
ਜੀ।
ਤਾਂ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਕਿ ਦੇਖੋ ਟਾਈਮਿੰਗ ਨੂੰ ਲੈ ਕੇ ਜਾਂ ਜਿਸ ਵੇਲੇ ਯੂਕਰੇਨ ਦੇ ਵਿੱਚ ਰਸ਼ੀਆ ਨੇ ਬੱਚੇ ਮਾਰ ਦਿੱਤੇ, ਉਸ ਵੇਲੇ ਜੱਫੀ ਪਾਉਣੀ, ਇਹ ਸਾਰੀਆਂ ਚੀਜ਼ਾਂ ਯਾਰ ਠੀਕ ਨਹੀਂ ਲੱਗੀਆਂ।
ਹੂੰ ਜੀ।
ਮਤਲਬ ਕਿ ਅਮਰੀਕਾ ਜਿਹੜਾ ਹੈ ਨਾ, ਉਹ ਠਾਹ ਸੋਟਾ ਮਾਰਨ ਦੀ ਥਾਂ ਤੇ ਨਾ ਉਹ ਐਂ ਆ ਕਿ ਮਾਰ ਕੇ ਨਾਲ ਦੀ ਨਾਲ ਪਾਊਡਰ ਪੂਡਰ ਵੀ ਲਾ ਦਿੰਦਾ ਕਿ ਦੇਖੋ ਯਾਰ ਇਹ ਸੰਕੇਤ ਤੇ ਠੀਕ ਨਹੀਂ ਹੈ ਟਾਈਮਿੰਗ ਨੂੰ ਲੈ ਕੇ।
ਜੀ
ਬਟ ਗੱਲ ਇਹ ਆ ਕਿ ਇਹਨਾਂ ਨੇ ਕਿਹੜਾ ਕੋਈ ਵਿਚਾਰਿਆਂ ਨੇ ਹਥਿਆਰਾਂ ਦੀ ਡੀਲ ਕੀਤੀ ਆ, ਨਾਲੇ ਮੋਦੀ ਸਾਹਿਬ ਨੇ ਬੱਚੇ ਮਰਨ ਦੀ ਉੱਥੇ ਆਲੋਚਨਾ ਵੀ ਕਰ ਦਿੱਤੀ ਆ, ਉਹਦੇ ਤੇ ਪ੍ਰਤੀਕਰਮ ਵੀ ਦਿੱਤਾ। ਇਹ ਸਾਰੀਆਂ ਗੱਲਾਂ ਜਿਹੜੀਆਂ ਹੁੰਦੀਆਂ ਡਿਪਲੋਮੈਟਿਕ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਆਪਣੇ ਬੰਦਿਆਂ ਨੂੰ ਜਵਾਬ ਵੀ ਦੇ ਦਿੱਤਾ ਕਿ ਅਸੀਂ ਖਫਾ ਵੀ ਆ ਟਾਈਮਿੰਗ ਨੂੰ ਲੈ ਕੇ, ਫਿਰ ਕਿ ਇੰਡੀਆ ਯਾਰ ਲੋਕਤਾਂਤਰਿਕ ਦੇਸ਼ ਆ ਤੇ ਇਹ ਕਿੱਧਰ ਤਾਨਾਸ਼ਾਹ ਦੇ ਨਾਲ ਜੱਫੀਆਂ ਪੈ ਪਾਉਂਦੇ ਆ।
ਜੀ ਜੀ ਸੰਤੁਲਨ ਜਿਹਾ ਬਣਾ ਕੇ, ਬਿਲਕੁਲ। ਜੀ। ਜੀ।
ਮਤਲਬ ਕਿ ਸਾਰੀਆਂ ਗੱਲਾਂ ਕਹਿ ਕਹਾ ਕੇ ਤੇ ਇੰਡੀਆ ਵਾਲਿਆਂ ਨੂੰ ਖੁਸ਼ ਵੀ ਕਰ ਦਿੱਤਾ ਕਿ ਯਾਰ ਅਸੀਂ ਇਸ ਗੱਲੋਂ ਚਲੋ ਠੀਕ ਰਹੇ ਕਿ ਇਹਨਾਂ ਨੇ ਕੋਈ ਹਥਿਆਰਾਂ ਦੀ ਡੀਲ ਥੋੜੀ ਕੀਤੀ ਆ, ਗਏ ਆ, ਠੀਕ ਆ, ਇਦਾਂ ਹੋ ਗਿਆ।
ਜੀ।
ਪਰ ਨਹੀਂ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ ਸੁਖਮ ਸਾਹਿਬ, ਉਹ ਦੂਸਰੇ ਜਿਹੜੇ ਘਟਨਾਕ੍ਰਮ ਹੁੰਦੇ ਆ ਨਾ, ਉਹਨਾਂ ਦੇ ਨਾਲ ਵੀ ਜੋੜ ਕੇ ਵੇਖਣੀਆਂ ਪੈਂਦੀਆਂ।
ਜੀ।
ਤੁਸੀਂ ਵੇਖੋ ਕਿ ਅਮਰੀਕਾ ਇੱਕ ਪਾਸੇ ਤੇ ਇਹ ਡਿਪਲੋਮੈਟਿਕ ਜਿਹੀ ਗੇਮ ਖੇਡ ਰਿਹਾ ਸੀਗਾ, ਦੂਜੇ ਪਾਸੇ ਪਾਕਿਸਤਾਨ ਨੂੰ 100 ਮਿਲੀਅਨ ਕਿਹਾ ਕਿ ਲਓ ਜੀ ਚੱਕੋ, ਤੁਹਾਨੂੰ ਚਾਈਨਾ ਦੇ ਕਰਜ਼ ਤੋਂ ਬਚਾਉਣਾ।
ਹੂੰ ਜੀ। ਬਿਲਕੁਲ।
ਹੁਣ ਜਦੋਂ ਮੈਂ ਨਾ ਵੈਸੇ ਹੀ ਗੂਗਲ ਕਰ ਲਿਆ ਕਿ ਯਾਰ ਚਾਈਨਾ ਦਾ ਕਰਜ਼ਾ ਕਿੰਨਾ, ਪਾਕਿਸਤਾਨ ਦਾ ਓਵਰਆਲ ਕਰਜ਼ਾ ਜਿਹੜਾ ਉਹ 100 ਬਿਲੀਅਨ ਆ, ਤੇ ਉਹਦੇ 'ਚ ਇੱਕ ਮੀਡੀਆ ਰਿਪੋਰਟ ਨੇ ਕਿਹਾ ਕਿ ਤੀਜਾ ਹਿੱਸਾ ਤੇ ਇਕੱਲਾ ਚਾਈਨਾ ਦਾ, ਯਾਨੀ ਕਹਿ ਲਓ ਕਿ 30-32 ਬਿਲੀਅਨ ਬਣ ਗਿਆ।
ਜੀ ਜੀ। ਹੂੰ
30-32 ਬਿਲੀਅਨ ਤੇ ਕਿੱਥੇ 100 ਮਿਲੀਅਨ ਕਰਜ਼ੇ ਦਾ ਕੀ ਮਤਲਬ ਕਿ ਪੈਸਾ ਕੋਈ ਇੰਨਾ ਜ਼ਿਆਦਾ ਨਹੀਂ ਕੋਈ ਕੀ ਆਪਣਾ ਇੱਥੇ ਬਣ ਗਿਆ ਹੋਊਗਾ, ਕੋਈ ਲਾ ਲਓ ਕੋਈ ਕੁਝ ਹਜ਼ਾਰ ਕਰੋੜ ਜਾਂ ਕੁਝ ਸੈਂਕੜੇ ਕਰੋੜ, ਉਹ ਤੁਸੀਂ ਕਰ ਲੈਣਾ, ਮੈਂ ਤੇ ਮੈਥ ਦੇ ਵਿੱਚ ਕਮਜ਼ੋਰ ਹਾਂ।
ਜੀ। ਜੀ।
ਪਰ ਇੱਕ ਤਰ੍ਹਾਂ ਨਾਲ ਉਹ ਮੈਸੇਜ ਕਿੱਡਾ ਵੱਡਾ ਗਿਆ ਕਿ ਜੇ ਤੁਸੀਂ ਰਸ਼ੀਆ ਦੇ ਨੇੜੇ ਜਾਣਾ ਚਾਹੋਗੇ ਨਾ, ਜਾਓ ਜੀ ਸਦਕੇ, ਤਾਂ ਕੋਈ ਗੱਲ ਨਹੀਂ, ਅਸੀਂ ਪੁਰਾਣੀ ਫਾਰਮ 'ਚ ਆ ਜਾਂਗੇ, ਅਸੀਂ ਪਾਕਿਸਤਾਨ ਵਾਲੇ ਪਾਸੇ ਆ ਜਾਂਗੇ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ ਜੀ। ਪਾਕਿਸਤਾਨ ਬਣਾਇਆ ਹੀ ਇਸੇ ਰਣਨੀਤੀ ਦੇ ਤਹਿਤ ਗਿਆ ਸੀਗਾ ਜੀ।
ਜੀ।
ਜਦੋਂ ਤੁਸੀਂ ਪਾਕਿਸਤਾਨ ਦੇ ਇਹ ਜੜ੍ਹਾਂ ਖੰਗਾਲੋਗੇ ਨਾ, ਅੰਗਰੇਜ਼ ਜਿੱਥੇ ਵੀ ਗਏ ਨੇ, ਅੰਗਰੇਜ਼ ਜਿੱਥੇ ਵੀ ਬਸਤੀਵਾਦੀ ਸਮਾਜ ਸਾਮਰਾਜ ਲੈ ਕੇ ਗਏ ਨੇ, ਇਹਨਾਂ ਨੇ ਉਸ ਖਿੱਤੇ ਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਿੱਤੀਆਂ ਹੀ ਦਿੱਤੀਆਂ ਨੇ।
ਹੂੰ ਹੂੰ ਦਿੱਤੀਆਂ ਦਿੱਤੀਆਂ, ਬਿਲਕੁਲ।
ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਪਾਕਿਸਤਾਨ ਜਿਹੜਾ ਬਣਿਆ ਨਾ, ਇਹਦੀ ਇਬਾਰਤ ਜਿਹੜੀ ਹੈ ਕਿਤੇ ਨਾ ਕਿਤੇ ਉਹਦੀਆਂ ਰੂਟਸ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਚੀਜ਼ਾਂ ਦੇ ਨਾਲ ਹੈਗੀਆਂ ਨੇ, ਹੈਗੀਆਂ ਨੇ।
ਜੀ। ਹੂੰ
ਔਰ ਉਦੋਂ ਜਿਹੜੀ ਲੀਡਰਸ਼ਿਪ ਸੀਗੀ ਉਹ ਇਹਨਾਂ ਚੀਜ਼ਾਂ ਨੂੰ ਸ਼ਾਇਦ ਭਾਂਸ ਹੀ ਨਹੀਂ ਸਕੀ। ਇਹ ਉਦੋਂ ਵੀ ਆਹੀ ਕੰਮ ਸੀਗਾ, ਧਰਮ ਦੇ ਆਧਾਰ ਤੇ, ਮਜ਼ਹਬ ਦੇ ਆਧਾਰ ਤੇ ਇਹ ਆਪਸ ਦੇ ਵਿੱਚ ਛਿੱਤਰੋ ਛਿੱਤਰੀ ਹੋਏ ਗਏ। ਤਾਂ ਉਹ ਅੱਜ ਦੇਖ ਲਓ ਕਿ ਉਹੀ ਸਮੱਸਿਆ ਕਿ ਇੱਕ ਮੁਲਕ ਚੋਂ ਦੂਸਰਾ ਮੁਲਕ ਗਿਆ ਬਣ ਕੇ, ਤਾਂ ਅੱਜ ਉਹਨਾਂ ਦੋਨਾਂ ਨੂੰ ਵਰਤਿਆ ਜਾ ਰਿਹਾ ਵੀ ਇੱਕ ਨੂੰ ਚਾਈਨਾ ਦੇ ਉਲਟ ਖਿਲਾਰਨ ਵਾਸਤੇ, ਇੱਕ ਚਾਈਨਾ ਦੇ ਨਾਲ ਖੜਾ ਹੈ ਉਹਨੂੰ ਚਾਈਨਾ ਤੋਂ ਪਰੇ ਕਰਨ ਦੇ ਨਾਂ ਤੇ, ਮਤਲਬ ਕਿ ਦੋਨਾਂ ਨੂੰ ਵਰਤਿਆ ਜਾ ਰਿਹਾ।
ਜੀ। ਜੀ ਜੀ। ਹੂੰ ਜੀ। ਹੂੰ ਬਿਲਕੁਲ, ਸੋਚ ਸਮਝ ਕੇ ਇੱਕ ਗੱਲਾਂ ਜਿਹੜੀਆਂ ਹੋ ਰਹੀਆਂ ਨੇ।
ਜੀ ਜੀ, ਇਹ ਚੀਜ਼ਾਂ ਹੈਗੀਆਂ ਨੇ।
ਜੀ, ਥਿੰਕ ਅਬਾਊਟ ਜੀ ਕਹਿ ਰਹੇ ਨੇ ਕਿ ਅਮਰੀਕਾ ਨੇ ਇੰਡੀਆ ਨੂੰ ਕਿਹਾ ਹੈ ਕਿ 30 ਦਿਨਾਂ ਦੇ ਅੰਦਰ ਬੈਂਕਿੰਗ ਸਿਸਟਮ ਚੋਂ ਬਾਹਰ ਕੱਢ ਦਿਆਂਗੇ ਜੇ ਤੁਸੀਂ ਸਾਡੀ ਗੱਲ ਨਾ ਮੰਨੀ।
ਓਹੋ, ਇਹੀ ਤੇ ਹੈ ਨਾ, ਅਮਰੀਕਾ ਨੂੰ ਇੰਡੀਆ ਛੱਡ ਨਹੀਂ ਸਕਦਾ।
ਜੀ।
ਕੁਝ ਲੋਕ ਕਹਿ ਦਿੰਦੇ ਆ ਕਿ ਇੱਦਾਂ ਉੱਦਾਂ, ਐਸਾ ਨਹੀਂ ਹੈ। ਰਸ਼ੀਆ ਵੀ ਠੀਕ ਹੈ, ਰਸ਼ੀਆ ਆਪਣੀ ਜਗ੍ਹਾ ਤੇ ਠੀਕ ਹੈ, ਇਹਨਾਂ ਦਾ ਪੁਰਾਣਾ ਸਾਥੀ ਹੈ, ਇੰਡੀਆ ਦਾ ਬਹੁਤ ਪੁਰਾਣਾ ਸਾਥੀ ਹੈ ਰਸ਼ੀਆ।
ਜੀ। ਹੂੰ ਜੀ ਜੀ।
ਗੱਲ ਇਹ ਆ ਕਿ ਜਦੋਂ ਪਾਕਿਸਤਾਨ ਨਾਲ 71 ਵਾਲਾ ਜੰਗ ਹੋਇਆ ਹੈ ਤੇ ਉਸ ਟਾਈਮ ਆਹਮੋ ਸਾਹਮਣੇ ਸਨ ਰਸ਼ੀਆ ਵੀ ਤੇ ਅਮਰੀਕਾ ਵੀ, ਇੱਕ ਇੰਡੀਆ ਲਈ ਇੱਕ ਪਾਕਿਸਤਾਨ ਲਈ।
ਜੀ। ਹੂੰ
ਪਰ ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ, ਮੈਨੂੰ ਨਹੀਂ ਪਤਾ ਔਨ the record ਆਈ ਹੈ ਕਿ ਜਾਂ ਆਫ the ਰਿਕਾਰਡ ਇਹ ਕੋਈ ਗੱਲ ਕਹਿ ਰਹੇ ਆ, ਪਰ ਇਹ ਸਾਫ਼ ਆ, ਇੰਡੀਆ ਨੂੰ ਪਤਾ ਕਿ ਸੈਂਕਸ਼ਨ ਜਿਹੜੇ ਆ ਨਾ ਉਹੀ ਇਹਨਾਂ ਦੇ ਕੋਲ ਇੱਕ ਵੱਡਾ ਵੈਪਨ ਆ, ਤੇ ਸੈਂਕਸ਼ਨ ਨੂੰ ਇਹ ਵੈਪਨਾਈਜ਼ ਕਰਕੇ ਚੱਲ ਰਹੇ ਆ।
ਜੀ ਜੀ। ਬਿਲਕੁਲ।
ਚਾਹੇ ਈਰਾਨ ਲੈ ਲਓ, ਵੈਨੀਜ਼ੁਆਲਾ ਲੈ ਲਓ, ਨਾਰਥ ਕੋਰੀਆ ਲੈ ਲਓ, ਕਿੰਨੇ ਮੁਲਕ ਤੁਹਾਡੇ ਸਾਹਮਣੇ ਆ।
ਜੀ।
ਇਹ ਤੇ ਚਾਈਨਾ ਹੀ ਸੀ ਜਿਹੜਾ ਟ੍ਰੇਡ ਵਾਰ ਦੇ ਵਿੱਚ ਇਹਨਾਂ ਦੇ ਨਾਲ ਅੜ ਗਿਆ, ਇੰਡੀਆ ਹੱਲੇ ਅੜਨ ਜੋਗਾ ਨਹੀਂ ਹੈ ਨਾ।
ਜੀ। ਬਿਲਕੁਲ ਬਿਲਕੁਲ।
ਸੋ ਇਸੇ ਕਰਕੇ ਇੰਡੀਆ ਵੀ ਇੱਕ ਡਿਪਲੋਮੈਟਿਕ ਪੋਜੀਸ਼ਨ ਰੱਖਦਾ, ਚਾਈਨਾ ਨੂੰ ਵੀ ਕਾਊਂਟਰ ਕਰਨਾ, ਅਮਰੀਕਾ ਨੂੰ ਖੁਸ਼ ਕਰਕੇ, ਉਧਰੋਂ ਰਸ਼ੀਆ ਦੇ ਨਾਲ ਵੀ ਜਿਹੜੀਆਂ ਟਾਈਜ਼ ਨੇ ਉਹ ਥੋੜ੍ਹੀਆਂ ਮਜ਼ਬੂਤ ਰੱਖਦਾ ਕਿ ਇਹ ਅਮਰੀਕਾ ਵਾਲੇ ਜਿਹੜੇ ਆ ਨਾ ਸਾਡੀ ਗੱਲਬਾਤ ਮੰਨਦੇ ਰਹਿਣ।
ਨਹੀਂ ਹੈ, ਨਹੀਂ ਹੈ। ਜੀ। ਬਿਲਕੁਲ। ਜੀ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਭਾਰਤ ਤੇ ਪਾਕਿਸਤਾਨ ਨੂੰ ਇੱਕ ਹੋ ਕੇ ਅਮਰੀਕਾ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ, ਤੇ ਇਹਦਾ ਜਵਾਬ ਸ਼ਾਇਦ ਤੁਸੀਂ ਦੇ ਹੀ ਚੁੱਕੇ ਹੋ ਕਿ ਇਸ ਤਰ੍ਹਾਂ ਨਹੀਂ ਪੋਸੀਬਲ ਹੈਗਾ।
ਜੀ, ਇਹੀ ਚੀਜ਼ਾਂ ਦੇਖੋ, ਇਹ ਦੋਨੇ ਮੁਲਕ ਨਾ ਐਸੇ ਵੰਡੇ ਆ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ।
ਵੱਡੀ ਵਸੋਂ ਜਿਹੜੀ ਆ, ਹਾਲਾਂਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖਦਾ, ਪਾਕਿਸਤਾਨ ਵਾਲੇ india ਨੂੰ ਬਹੁਤ ਕਹਿੰਦੇ ਕਿ ਉਹ ਅੱਗੇ ਲੰਘ ਗਏ ਆ, ਪਰ ਬਾਵਜੂਦ ਇਸ ਦੇ ਅੱਜ ਵੀ ਸਾਡੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡੀ ਵਸੋਂ ਰੋਟੀ, ਕੱਪੜਾ, ਮਕਾਨ ਇਹਨਾਂ ਸਮੱਸਿਆਵਾਂ ਨਾਲ ਜੂਝਦੀ ਹੈ।
ਜੀ। ਹੂੰ। ਉਲਝੀ ਹੋਈ। ਜੀ ਬਿਲਕੁਲ।
ਉਹਨਾਂ ਦੀ ਤੇ ਬਹੁਤ ਵੱਡੀ ਵਸੋਂ ਹੈ ਜਿਹੜੀ ਮਤਲਬ ਕਿ ਮਹਿੰਗਾਈ ਦੇ ਨਾਲ ਤਰਸ ਤਰਸ ਹੈ। ਤੁਸੀਂ ਉਹ ਦੇਖਿਆ ਹੋਣਾ ਆਟਾ ਵੰਡਣ ਆਉਂਦੇ ਸੀ ਤੇ ਕਿਵੇਂ ਮਰਨ ਮਰਾਉਣ ਤੱਕ ਜਾਂਦੇ ਸੀਗੇ ਲੋਕ, ਪਿਛਲੇ ਸਾਲ ਦੀਆਂ ਆਪਾਂ ਤਸਵੀਰਾਂ ਦੇਖੀਆਂ।
ਬਿਲਕੁਲ ਜੀ, ਬਿਲਕੁਲ ਜੀ, ਉਹ ਸਥਿਤੀ ਉਹਨਾਂ ਦੀ ਹੋਰ ਵੀ ਤਰਸਯੋਗ।
ਤੇ ਪਰ ਦੋਨੇ ਹੀ ਡਿਫੈਂਸ ਬਜਟ ਤੇ ਇੱਕ ਦੂਜੇ ਤੋਂ ਡਰ ਕੇ ਡਿਫੈਂਸ ਬਜਟ ਤੇ ਦੇਖ ਲਓ ਕਿੰਨਾ ਖਰਚ ਕਰਦੇ ਆ।
ਜੀ। ਹੂੰ ਹੂੰ।
ਚਾਈਨਾ ਨਾਲ ਤੇ ਠੀਕ ਹੈ, ਚਲੋ india ਦਾ ਚੱਲਣਾ ਹੀ ਚੱਲਣਾ ਹੈ ਕੰਮ, ਕਿਉਂਕਿ ਚਾਈਨਾ ਜਿਹੜਾ ਡਰੈਗਨ ਹੈ ਜਿਹੜਾ, ਉਹ ਤਾਂ ਬਈ ਤੁਹਾਨੂੰ ਪਤਾ ਬਾਜ ਨਹੀਂ ਆਉਂਦਾ, ਉਹ ਤਾਂ ਕਈਆਂ ਨਾਲ ਉਹ ਮੰਗੋਲੀਆ ਤੱਕ ਸਿਆਪੇ ਸੇੜੀ ਬੈਠਾ।
ਜੀ। ਹੂੰ ਹੂੰ।
ਪਰ ਪਾਕਿਸਤਾਨ ਤੇ ਭਾਰਤ ਇਹਨਾਂ ਦੋਨਾਂ ਨੂੰ ਵਰਤ ਕੇ ਕਹਿ ਲਓ ਕਿ ਅੱਜ ਦੀ ਤਰੀਕ ਦੇ ਵਿੱਚ ਨਾਲੇ ਉਹ ਹਥਿਆਰ ਵੇਚ ਰਹੇ, ਇਹਨਾਂ ਦੀ ਜਨਤਾ ਜਿਹੜੀ ਹੈ ਉਹ ਭੁੱਖੀ ਮਰਦੀ ਹੈ, ਮਰੀ ਜਾਵੇ, ਸਿੱਖਿਆ ਤੋਂ ਰਹਿਤ ਹੁੰਦੀ ਹੈ, ਰਹੀ ਜਾਵੇ, ਪਰੰਤੂ ਉਹ ਆਪਦਾ ਵਪਾਰ ਵੀ ਕਰ ਰਿਹਾ, ਵਰਤ ਵੀ ਰਿਹਾ, ਇਹ ਸਾਫ਼ ਹੈ।
ਜੀ। ਹੂੰ। ਰਹੀ ਜਾਵੇ। ਜੀ ਜੀ। ਉਹ ਜਿਸ ਤਿਵਾਰੀ ਜੀ ਕਹਿ ਰਹੇ ਆ ਕਿ ਅਮਰੀਕਾ ਉਸ ਬੋਹੜ ਵਰਗਾ ਜਿਹਦੇ ਥੱਲੇ ਹਰ ਰੁੱਖ ਹੈ ਜਿਹੜਾ ਉਹ ਵਧ ਨਹੀਂ ਸਕਦਾ ਕਹਿੰਦੇ।
ਠੀਕ ਹੈ ਜੀ, ਇਹਨਾਂ ਦੀ ਗੱਲ ਬਿਲਕੁਲ। ਅਮਰੀਕਾ ਬਹੁਤ ਬਹੁਤ ਖਤਰਨਾਕ ਵਿਉਂਤ ਦੇ ਨਾਲ ਚੱਲਦਾ, ਕਈ ਮੁਲਕ ਬਰਬਾਦ ਕਰ ਦਿੱਤੇ, ਕੁਝ ਵੀ ਨਾ ਨਿਕਲਿਆ।
ਜੀ।
ਤੁਸੀਂ ਦੇਖਿਆ ਹੋਣਾ ਇਰਾਕ ਤੇ ਜਿਹੜਾ ਹਮਲਾ ਹੋਇਆ, ਉਹਦੇ ਜੋ ਕਾਰਨ ਦੱਸੇ ਸੀਗੇ, ਬਾਅਦ ਦੇ ਵਿੱਚ ਕਈ ਸਾਲਾਂ ਬਾਅਦ ਸਭ ਕੁਝ ਉਲਟ ਨਿਕਲਿਆ।
ਹੂੰ। ਬਿਲਕੁਲ ਜੀ।
ਆਹੀ ਹੈ ਨਾ ਕਿ ਉਹ ਜਿਹੜਾ ਇਹਨਾਂ ਨੇ ਆ ਪਿੱਛੇ ਜੇ ਛੱਡਿਆ ਅਸਾਂਜੇ, ਉਹਦੀ ਆਪਾਂ ਗੱਲ ਵੀ ਕੀਤੀ ਸੀ, ਉਹਨੇ ਆਹੀ ਚੀਜ਼ਾਂ ਕੱਢੀਆਂ ਸੀਗੀਆਂ ਜਿਹਦੇ ਕਰਕੇ ਮਗਰ ਲੱਗ ਗਏ।
ਜੀ। ਹਾਂਜੀ, ਆਪਾਂ ਕੀਤੀ ਸੀ। ਹੂੰ। ਜੀ। ਇੱਕ ਦੋ ਕਮੈਂਟ ਹੋਰ ਪੜ੍ਹ ਲਈਏ ਜੀ, ਫਿਰ ਅੱਗੇ ਨੂੰ ਚੱਲਦੇ ਹਾਂ। ਰਣਦੀਪ ਜੀ ਪੁੱਛ ਰਹੇ ਨੇ ਕਿ ਪਾਕਿਸਤਾਨ 1962 ਤੇ 72 ਤੇ ਚਾਈਨਾ ਨਾਲ ਜੰਗ ਲੜਨ ਵਾਲੇ ਫੌਜੀ ਪਰਿਵਾਰ ਨੂੰ ਕੋਈ ਗਵਰਨਮੈਂਟ ਕੋਟਾ ਵੀ ਮਿਲਦਾ ਜੀ?
ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ ਜੀ, ਕੋਟਾ ਵੀ ਸਪੈਸ਼ਲ ਜੰਗ ਦਾ ਕੋਟਾ ਉਦੋਂ ਭਾਵੇਂ ਦਿੱਤਾ ਗਿਆ, ਉਦੋਂ ਤੇ ਜ਼ਮੀਨਾਂ ਵੀ ਦਿੱਤੀਆਂ ਗਈਆਂ ਸਨ, ਉਦੋਂ ਜ਼ਮੀਨਾਂ ਵੀ ਦਿੱਤੀਆਂ ਗਈਆਂ ਸਨ ਜਿਹੜੇ ਉਸ ਵਾਰ ਦੇ ਵਿੱਚ ਫੌਜੀ ਸ਼ਹਾਦਤ ਦਾ ਜਾਮ ਪੀ ਗਏ, ਪਤਾ ਨਹੀਂ ਲੜਨ ਵਾਲਿਆਂ ਨੂੰ ਵੀ ਜ਼ਮੀਨਾਂ ਪੰਜਾਬ 'ਚ ਵੀ ਮਿਲੀਆਂ ਸੀਗੀਆਂ।
ਜੀ। ਹੂੰ। ਜੀ। ਜੀ।
ਤਾਂ ਹੁਣ ਮੈਨੂੰ ਪਤਾ ਨਹੀਂ ਵੀ ਉਹ ਕੋਟਾ ਕਾਇਮ ਹੈ ਜਾਂ ਉਸ ਵੇਲੇ ਹੈ ਸੀ, ਇਹ ਤੇ ਕੋਈ ਆਪਾਂ ਨੂੰ ਐਕਸ ਸਰਵਿਸਮੈਨ ਹੀ ਦੱਸ ਸਕਦਾ ਜਾਂ ਕੋਈ ਜਿਹੜਾ ਹੁਣ ਮੌਜੂਦਾ ਫੌਜ ਦਾ ਡਿਫੈਂਸ ਦਾ ਕੋਈ ਮਾਹਰ ਹੈ ਉਹ ਹੀ ਦੱਸ ਸਕਦਾ।
ਜੀ।
ਪਰ ਜ਼ਮੀਨਾਂ ਬਾਰੇ ਮੈਨੂੰ ਪਤਾ ਹੈ ਕਿ ਉਸ ਵੇਲੇ ਕੁਝ ਜ਼ਮੀਨਾਂ ਜਿਹੜੀਆਂ ਦਿੱਤੀਆਂ ਗਈਆਂ ਸਨ।
ਜੀ। ਮਿੰਟੂ ਜੀ, ਮਲੂਕ ਸਿੰਘ ਜੀ ਪੁੱਛ ਰਹੇ ਨੇ ਕਿ ਕੋਈ ਮੀਂਹ ਦੀ ਜਾਣਕਾਰੀ ਦਿਓ, ਕੁਝ ਹੈ ਥੋੜ੍ਹੀ ਬਹੁਤ ਜਾਣਕਾਰੀ ਦਿਓ ਤੇ ਫਿਰ।
ਮੀਂਹ ਮਲੂਕ ਜੀ ਆਪਣੇ ਏਰੀਏ 'ਚ ਤਗੜੇ ਪੈ ਜਾਣੇ ਆ, ਕੋਈ ਗੱਲ ਨਹੀਂ, ਪਰਵਾਹ ਨਾ ਕਰੋ, ਪਰ ਔੜ ਤਗੜੀ ਲੱਗੀ ਆ, ਆਹ ਛਰਾਟੇ ਛਿੱਟੇ ਜੇ ਪਏ ਆ, ਪਰ ਦੱਸਦੇ ਆ ਹੁਣ ਦੇਖੋ ਆਪਾਂ ਤਕਨੀਕ ਤੇ ਹੀ ਆ।
ਜੀ। ਹੂੰ। ਜੀ।
ਅੱਜ ਕੱਲ੍ਹ ਲੋਕ ਮੌਸਮ ਦੱਸਣ ਵਾਲੇ ਜਿਹੜੇ ਪੇਜ ਉਹਨਾਂ ਦੇ ਮਗਰ ਲੱਗ ਜਾਂਦੇ, ਮੇਰੇ ਵੀ ਮਗਰ ਨਾ ਲੱਗ ਜਾਇਓ, ਪਰ ਆ ਜਿਹੜੇ ਹੈਗੇ ਨੇ ਮੋਬਾਈਲ, ਇਹਨਾਂ ਦੇ ਵਿੱਚ ਜਿਹੜੀਆਂ ਐਪਸ ਨੇ ਉਹ ਤੇ ਦੱਸ ਰਹੀਆਂ ਕਿ 5-7 ਦਿਨ ਚ ਦੋ ਜਿਹੜੇ ਘੱਟੋ ਘੱਟ ਮੇਰੇ ਪਿੰਡਾਂ ਵਾਲੇ ਸਾਈਡ 'ਚ ਦੋ ਮੀਂਹ ਜਿਹੜੇ ਅੱਛੇ ਹੈਗੇ ਨੇ।
ਜੀ। ਹਾਂ। ਜੀ ਜੀ। ਚਲੋ, ਉਮੀਦ ਕਰਦੇ ਹਾਂ ਕਿ ਹੋਵੇ ਮਾੜਾ ਜਿਹਾ ਮੌਸਮ ਚੇਂਜ ਹੋਵੇ।
ਹਾਂ, ਆਪਾਂ ਵੀ ਕਹਾਂਗੇ ਆਪ ਆਏ ਤੋਂ ਬਾਹਰ ਆਏ ਯਾਰ, ਇਹ ਤੇ ਇਹੀ ਹੈ ਕਿ ਬਈ ਹਨਾ, ਅਸੀਂ ਤੇ ਇਲਤਜ਼ਾ ਕਰਦੇ ਹਾਂ ਕਿ ਬਈ ਬਾਰਿਸ਼ ਹੋ ਜਾਵੇ।
ਜੀ ਜੀ ਜੀ। ਮਿੰਟੂ ਜੀ। ਜੀ। ਬਿਲਕੁਲ ਬਿਲਕੁਲ ਬਿਲਕੁਲ।